ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ ਹੈ। ਪੰਜਾਬ ਦੇ ਵਿੱਚ ਭਾਜਪਾ ਦੇ ਪ੍ਰਧਾਨ Sunil Jakhar ਦਾ ਅਸਤੀਫਾ ਨੂੰ ਲੈ ਕੇ ਜਿਹੜਾ ਇੱਕ ਖਬਰ ਹੈ ਬੜੀ ਚਰਚਾ ਦੇ ਵਿੱਚ ਚੱਲ ਰਹੀ ਸੀ, ਪਰ ਉਸ ਨੂੰ ਅਫਵਾਹ ਮੰਨਿਆ ਜਾ ਰਿਹਾ ਹੈ। ਇਸ ਦੀ ਪੁਸ਼ਟੀ ਕੀਤੀ ਹੈ ਹਰਜੀਤ ਸਿੰਘ ਗਰੇਵਾਲ ਹੋਣਾ ਨੇ। ਉਹ ਕਹਿੰਦੇ ਬਿਲਕੁਲ ਭਾਜਪਾ ਦੇ ਵਿੱਚ ਨੇ Sunil Jakhar, ਆਪਣੀ ਪ੍ਰਧਾਨਗੀ ਤੋਂ ਖੁਸ਼ ਨੇ ਤੇ ਬਕਾਇਦਾ ਭਾਜਪਾ ਦੀਆਂ ਮੀਟਿੰਗਸ ਜਾਂ ਉਹਨਾਂ ਦੇ ਜੋ ਵੀ ਪ੍ਰੋਗਰਾਮ ਨੇ ਉਹਨਾਂ ਨੂੰ ਅਟੈਂਡ ਕੀਤਾ ਜਾ ਰਿਹਾ। ਪਰ ਸਿਆਸਤ ਦੇ ਵਿੱਚ ਇੱਕ ਕਿਸਮ ਦਾ ਭੁਚਾਲ ਹੈ ਜਿਹੜਾ ਉਹ ਆ ਜਾਂਦਾ ਜਦੋਂ ਇਹ ਖਬਰ ਸਾਰੇ ਮੀਡੀਆ ਅਦਾਰਿਆਂ ਦੇ ਵਿੱਚ ਚੱਲਦੀ ਆ ਵੀ ਭਾਜਪਾ ਦੇ ਪ੍ਰਧਾਨ Sunil Jakhar ਹੋਣਾ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਸਵਾਲ ਇਹ ਚੁੱਕੇ ਜਾ ਰਹੇ ਸੀ ਵੀ ਕੀ ਅਸਤੀਫਾ ਦਿੱਤਾ ਜਾਂ ਅਸਤੀਫਾ ਜਬਰਨ ਮੰਗਿਆ ਗਿਆ ਉਹਨਾਂ ਕੋਲੋਂ, ਉਹਨਾਂ ਨੂੰ ਕਿਹਾ ਗਿਆ ਵੀ ਭਾਈ ਅਸਤੀਫਾ ਦਿਓ, ਪ੍ਰਧਾਨ ਕਿਸੇ ਹੋਰ ਨੂੰ ਲਾਇਆ ਜਾਊਗਾ, ਕਿਉਂਕਿ ਨਾਰਾਜ਼ਗੀ ਵੀ ਜਿਹੜੀ ਹੈ ਉਹ ਭਾਜਪਾ ਦੇ ਕਈ ਜਿਹੜੇ ਟਕਸਾਲੀ ਆਗੂ ਨੇ ਜਿਹੜੇ ਲੰਮੇ ਅਰਸੇ ਤੋਂ ਭਾਜਪਾ ਦੇ ਨਾਲ ਜੁੜੇ ਹੋਏ ਨੇ ਉਹਨਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ ਵੀ Sunil Jakhar ਦੀ ਪ੍ਰਧਾਨਗੀ ਤੋਂ ਕਿਤੇ ਨਾ ਕਿਤੇ ਨਾ ਖੁਸ਼ ਨੇ ਜਿਹੜੇ ਉਹ ਟਕਸਾਲੀ ਭਾਜਪਾ ਦੇ ਆਗੂ ਨੇ। ਤੇ ਇੱਥੇ ਜ਼ਿਕਰ ਕਰਾਂਗੇ ਰਵਨੀਤ ਸਿੰਘ ਬਿੱਟੂ ਹੋਣਾ ਦਾ, ਉਹਨਾਂ ਨੂੰ ਲੈ ਕੇ ਵੀ ਜਿਹੜੀ ਹੈ ਇੱਕ ਨਾਰਾਜ਼ਗੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਸਾਨੂੰ ਖਬਰ ਸਾਹਮਣੇ ਆਈ ਹੈ ਵੀ ਲਗਾਤਾਰ ravneetbittu ਦੀਆਂ ਬਿਆਨਬਾਜ਼ੀਆਂ ਅਤੇ ਉਸ ਤੋਂ ਬਾਅਦ ਚੋਣ ਹਾਰਨ ਤੋਂ ਬਾਅਦ ਵੀ ਭਾਜਪਾ ਨੇ ਕੇਂਦਰੀ ਰਾਜ ਮੰਤਰੀ ਬਣਾ ਦਿੱਤਾ ਗਿਆ ਰਵਨੀਤ ਸਿੰਘ ਬਿੱਟੂ ਹੋਣਾ ਨੂੰ, ਤੇ ਸੀਐਮ ਚਿਹਰੇ ਨੂੰ ਲੈ ਕੇ ਵੀ ਜਿਹੜਾ ਲਗਾਤਾਰ ਵਿਵਾਦ ਆ ਜਿਹੜਾ ਉਹ ਭਾਜਪਾ ਦੇ ਵਿੱਚ ਚੱਲ ਰਿਹਾ। ਚਰਚਾਵਾਂ ਚੱਲ ਰਹੀਆਂ ਨੇ ਵੀ ਪੰਜਾਬ ਦੇ ਵਿੱਚ ਜੇ ਭਾਜਪਾ ਨੇ ਆਪਣੇ ਪੈਰ ਪਸਾਰਨੇ ਨੇ ਜਾਂ ਆਪਣੀ ਮਜ਼ਬੂਤੀ ਦੇ ਨਾਲ ਅੱਗੇ ਵਧਣਾ, ਕਿਉਂਕਿ ਵਿਧਾਨ ਸਭਾ ਚੋਣਾਂ, ਜਿਮਨੀ ਚੋਣਾਂ ਸਿਰ ਤੇ ਨੇ, ਤਾਂ ਉਹਨਾਂ ਨੂੰ ਲੈ ਕੇ ਇਹ ਗੱਲ ਆਖੀ ਜਾ ਰਹੀ ਸੀ ਵੀ ਇੱਕ ਸਰਦਾਰ ਤੇ ਸਿੱਖ ਚਿਹਰਾ ਜਿਹੜਾ ਉਹ ਪੰਜਾਬ ਦੇ ਵਿੱਚ ਚਾਹੀਦਾ। ਤਾਂ ਲੱਗਦਾ ਸੀਗਾ ਵੀ ਰਵਨੀਤ ਸਿੰਘ ਬਿੱਟੂ ਹੋਣਾ ਨੂੰ ਇਹ ਜ਼ਿੰਮੇਵਾਰੀ ਹੈ ਜਿਹੜੀ ਉਹ ਸੌਂਪੀ ਜਾ ਸਕਦੀ ਹੈ, ਜਿਸ ਨੂੰ ਲੈ ਕੇ ਜਿਹੜੇ Sunil Jakhar ਨੇ ਉਹਨਾਂ ਦੇ ਵਿੱਚ ਨਾਰਾਜ਼ਗੀ ਤੇ ਹੋਰ ਵੀ ਜਿਹੜੇ ਟਕਸਾਲੀ ਭਾਜਪਾ ਦੇ ਆਗੂ ਨੇ ਉਹਨਾਂ ਦੇ ਮਨਾਂ ਦੇ ਵਿੱਚ ਇਹ ਨਾਰਾਜ਼ਗੀ ਚੱਲ ਰਹੀ ਸੀ ਵੀ congress ਚੋਂ ਬੁਲਾ ਕੇ, ਹਾਲਾਂਕਿ ਇੱਕ ਸਾਲ ਪਹਿਲਾਂ ਹੀ ਜਿਹੜੀ ਜ਼ਿੰਮੇਵਾਰੀ ਹੈ ਉਹ Sunil Jakhar ਉਹਨਾਂ ਨੂੰ ਦਿੱਤੀ ਗਈ ਹੈ, ਉਸ ਨੂੰ ਲੈ ਕੇ ਵੀ ਕਈ ਜਿਹੜੇ ਭਾਜਪਾ ਦੇ ਪੁਰਾਣੇ ਟਕਸਾਲੀ ਆਗੂ ਨੇ ਉਹਨਾਂ ਦੇ ਮਨਾਂ ਦੇ ਵਿੱਚ ਇਸ ਚੀਜ਼ ਦਾ ਇੱਕ ਰੋਸ ਸੀਗਾ, ਨਾਰਾਜ਼ਗੀ ਸੀ ਵੀ congress ਦੇ ਵਿੱਚੋਂ ਜਿਹੜੇ ਲੀਡਰ ਆ ਰਹੇ ਨੇ ਉਹਨਾਂ ਨੂੰ ਆ ਕੇ ਵੱਡੇ ਵੱਡੇ ਅਹੁਦੇ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ। ਤੇ ਰਵਨੀਤ ਸਿੰਘ ਬਿੱਟੂ ਹੋਣਾ ਦੀ ਕਿਤੇ ਨਾ ਕਿਤੇ ਕੇਂਦਰੀ ਰਾਜ ਮੰਤਰੀ ਬਣਨ ਦੇ ਉੱਪਰ ਵੀ ਜਿਹੜਾ ਇਹ ਟੀਕਾ ਟਿੱਪਣੀ ਆ ਉਹ ਕੀਤੀ ਜਾ ਰਹੀ ਸੀ, ਚਰਚਾਵਾਂ ਚੱਲ ਰਹੀਆਂ ਸੀ। ਪਰ ਇੱਕ ਵੱਡਾ ਫੇਰਬਦਲ ਹੋ ਸਕਦਾ ਸੀ, ਇੱਕ ਸਿਆਸੀ ਭੁਚਾਲ ਆਪਾਂ ਕਹਿ ਸਕਦੇ ਹਾਂ, ਕਿਉਂਕਿ ਭਾਜਪਾ ਦਾ ਵੋਟ ਸ਼ੇਅਰ ਹੈ ਜਿਹੜਾ ਉਹ ਲੋਕ ਸਭਾ ਚੋਣਾਂ ਦੇ ਵਿੱਚ ਵਧਿਆ। ਹਰਜੀਤ ਸਿੰਘ ਗਰੇਵਾਲ ਸਾਡੇ ਨਾਲ ਜੁੜ ਗਏ ਨੇ ਇਸ ਪੂਰੇ ਮਾਮਲੇ 'ਚ, ਉਹਨਾਂ ਦੀ ਰਾਏ ਹੈ ਜਿਹੜੀ ਉਹ ਵੀ ਦਰਸ਼ਕਾਂ ਦੇ ਨਾਲ ਜ਼ਰੂਰੀ ਸਾਂਝੀ ਕਰਾਂਗੇ। ਗਰੇਵਾਲ ਸਾਹਿਬ ਸਵਾਗਤ ਹੈ, ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ, ਸ਼ੁਕਰੀਆ ਜੀ, ਧੰਨਵਾਦ ਜੀ।
ਜੀ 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 ਗਰੇਵਾਲ ਸਾਹਿਬ, ਇੱਕ ਸਾਰੇ ਮੀਡੀਆ ਅਦਾਰਿਆਂ ਦੇ ਵਿੱਚ ਇਹ ਖਬਰ ਚੱਲਦੀ ਹੈ, ਵੱਡਾ ਇੱਕ ਸਿਆਸੀ ਕਹਿ ਸਕਦੇ ਆਪਾਂ ਇੱਕ ਭੁਚਾਲ ਟਾਈਪ ਆ ਗਿਆ ਵੀ ਭਾਜਪਾ ਦੇ ਪ੍ਰਧਾਨ Sunil Jakhar ਸਾਹਿਬ ਨੇ ਜਿਹੜੇ ਅਸਤੀਫਾ।
media ਅਦਾਰਿਆਂ ਨੂੰ ਛੱਡੋ,
ਹਾਂਜੀ ਹਾਂਜੀ, ਆਵਾਜ਼ ਆ ਰਹੀ ਹੈ ਮੇਰੀ?
ਤੁਸੀਂ ਆ ਰਹੀ ਆ ਰਹੀ ਹੈ, ਤੁਸੀਂ ਮੀਡੀਆ ਅਦਾਰਿਆਂ ਦੀ ਗੱਲ ਨੂੰ ਛੱਡੋ, ਕੋਈ ਰੈਜ਼ਿਗਨੇਸ਼ਨ ਨਹੀਂ ਹੈ।
ਜੀ
Jakhar ਸਾਹਿਬ ਸਾਡੇ ਪ੍ਰਧਾਨ ਨੇ, ਉਹੀ ਰਹਿਣਗੇ।
ਜੀ,
ਇਸ ਕਰਕੇ ਇਹਨਾਂ ਗੱਲਾਂ ਤੇ ਵਿਰਾਮ ਲਾਓ। ਇਹ ਵੈਸੇ ਹੀ ਫਾਲਤੂ ਦੀ ਗੱਲ ਹੈਗੀ ਹੈ ਜਿਹੜੀ ਚੱਲ ਰਹੀ ਆ ਟੀਵੀ ਤੇ ਵੀ ਤੇ ਅਖਬਾਰਾਂ 'ਚ ਵੀ।
ਓਕੇ। ਨਹੀਂ, ਮੈਂ ਥੋੜ੍ਹੇ ਜਿਹੇ ਦੋ ਜ਼ਿਆਦਾ ਸਮਾਂ ਨਹੀਂ ਲੈਂਦਾ, ਪਰ ਸਵਾਲ ਤੁਹਾਡੇ ਤੋਂ ਦੋ ਤਿੰਨ ਕਰਨੇ ਨੇ ਬਸ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਇੱਕ ਜਿਹੜੇ ਕਹਿੰਦੇ ਸੀਗੇ ਲੋਕਾਂ ਦੇ ਵਿੱਚ ਇਹ ਚਰਚਾ ਚੱਲ ਰਹੀ ਸੀ ਵੀ ਜਿਹੜੇ ਭਾਜਪਾ ਦੇ ਟਕਸਾਲੀ ਆਗੂ ਨੇ, ਪੁਰਾਣੇ ਨੇ, ਚਾਹੇ ਉਹ ਵਰਕਰ ਹੈ ਕੋਈ ਆਗੂ ਹੈ, ਜਿਹੜੇ ਲੰਮੇ ਸਮੇਂ ਤੋਂ ਜੁੜੇ ਹੋਏ ਨੇ, ਉਹਨਾਂ ਦੇ ਮਨਾਂ ਦੇ ਵਿੱਚ ਇਹ ਨਾਰਾਜ਼ਗੀ ਸੀ ਵੀ congress ਚੋਂ ਆਏ Sunil Jakhar, ਉਹਨਾਂ ਨੂੰ ਪ੍ਰਧਾਨ ਬਣਾਤਾ, ਫਿਰ ravneetbittu ਨੂੰ ਕੇਂਦਰੀ ਰਾਜ ਮੰਤਰੀ ਬਣਾਤਾ।
ਉਹ Jakhar ਉਹ Jakhar ਸਾਹਿਬ Jakhar ਸਾਹਿਬ ਤੇ ਕੋਈ ਨਾਰਾਜ਼ ਨਹੀਂ ਹੈ।
ਜੀ
Jakhar ਸਾਹਿਬ ਵੱਡਾ ਚਿਹਰਾ ਨੇ, ਉਹੀ ਪ੍ਰਧਾਨ ਬਣੇ ਰਹਿਣਗੇ।
ਜੀ
ਉਹਨਾਂ ਦੇ ਬਾਰੇ ਐਵੇਂ ਕਿਸੇ ਨੇ ਚਰਚਾ ਛੇੜੀ ਹੈ, ਨਹੀਂ ਛੇੜਨੀ ਚਾਹੀਦੀ।
ਜੀ, ਅੱਛਾ, ਨਹੀਂ ਛੇੜਨੀ ਚਾਹੀਦੀ ਤੇ ਮਤਲਬ ਠੀਕ ਹੈ ਸਾਰਾ ਕੁਝ, ਭਾਜਪਾ ਦੇ ਨਾਲ ਜੁੜੇ ਹੋਏ ਨੇ Jakhar ਸਾਹਿਬ ਤੇ ਕੋਈ ਇਹੋ ਜਿਹੀ ਅਸਤੀਫੇ ਵਾਲੀ।
ਠੀਕ ਹੈ, ਹਾਂਜੀ ਹਾਂਜੀ, ਸਭ ਕੁਝ ਠੀਕ। ਉਹ ਯਾਰ ਉਹ ਉਹ ਜੱਟ ਭਾਸ਼ਾ ਕਹਿੰਦੇ ਆ, ਇਹ ਚੰਦੂ ਖਾਨੇ ਦੀ ਖਬਰ ਆ ਭਰਾ, ਇਹਨੂੰ ਨਾ ਚਲਾਓ ਜ਼ਿਆਦਾ, ਠੀਕ ਹੈ।
ਓ ਓਕੇ ਓਕੇ ਓਕੇ, ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਹਰਜੀਤ ਸਿੰਘ ਗਰੇਵਾਲ, ਉਹ ਕਹਿੰਦੇ ਭਾਈ ਇਹੋ ਜਿਹਾ ਕੋਈ ਮਸਲਾ ਨਹੀਂ ਹੈਗਾ, Jakhar ਸਾਹਿਬ ਖੁਸ਼ ਨੇ, ਭਾਜਪਾ ਦੇ ਵਿੱਚ ਨੇ, ਸਾਡੇ ਪ੍ਰਧਾਨ ਨੇ। ਇਸ ਚੀਜ਼ ਤੋਂ ਵੀ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੇ ਇਹ ਜਵਾਬ ਦੇ ਦਿੱਤਾ ਵੀ ਭਾਈ ਜਿਹੜੇ ਪੁਰਾਣੇ ਟਕਸਾਲੀ ਭਾਜਪਾ ਦੇ ਆਗੂ ਨੇ, ਉਹ ਕਿਤੇ ਨਾ ਕਿਤੇ ਇੱਕ ਨਾਰਾਜ਼ਗੀ ਸੀ, ਇੱਕ ਚਰਚਾ ਚੱਲ ਰਹੀ ਸੀ ਵੀ congress ਚੋਂ ਆਏ, ਇਹਨਾਂ ਨੂੰ ਪ੍ਰਧਾਨ ਲਾ ਦਿੱਤਾ, ਰਵਨੀਤ ਸਿੰਘ ਬਿੱਟੂ ਹੁਣਾਂ ਨੂੰ ਕੇਂਦਰੀ ਰਾਜ ਮੰਤਰੀ ਬਣਾ ਦਿੱਤਾ। ਹਾਲਾਂਕਿ ਚਲੋ ਚਰਚਾ ਚੱਲ ਰਹੀ ਹੈ, ਲੋਕ ਇਸ ਬਾਰੇ ਜ਼ਰੂਰ ਆਪਣੀ ਜਿਹੜੀ ਰਾਏ ਉਹ ਸਾਡੇ ਨਾਲ ਜ਼ਰੂਰ ਸਾਂਝੀ ਕਰਨ ਵੀ ਰਵਨੀਤ ਸਿੰਘ ਬਿੱਟੂ ਹੁਣਾਂ ਨੂੰ ਸੀਐਮ ਦਾ ਚਿਹਰਾ, ਕਿਉਂਕਿ congress ਛੱਡੇ, ਉਹ ਵੀ ਟਕਸਾਲੀ ਕਾਂਗਰਸੀ ਪਰਿਵਾਰ ਮੰਨਿਆ ਜਾਂਦਾ ਸੀ, ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦਾ ਪਰਿਵਾਰ, ਉਹਨਾਂ ਦੇ ਭਰਾ ਗੁਰਕੀਰਤ ਕੋਟਲੀ, ਤੇਜ ਪ੍ਰਕਾਸ਼ ਕੋਟਲੀ ਉਹਨਾਂ ਦੇ ਪਿਤਾ, ਤੇ ਆਪ ਰਵਨੀਤ ਸਿੰਘ ਬਿੱਟੂ ਪਹਿਲਾਂ congress ਦੇ ਨਾਲ ਲੰਮੇ ਅਰਸਾ ਜਿਹੜਾ ਜੁੜੇ ਰਹੇ ਨੇ, ਉਸ ਤੋਂ ਬਾਅਦ ਭਾਜਪਾ ਜੁਆਇਨ ਕਰ ਲਈ ਹੈ। ਬੇਸ਼ੱਕ ਚੋਣ ਹਾਰਦੇ ਹਾਰਦੇ ਨੇ, rajawarring ਚੋਣ ਜਿੱਤਦੇ ਨੇ, ਉਸ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਜਿਹੜਾ ਉਹਨਾਂ ਨੂੰ ਬਣਾ ਦਿੱਤਾ ਜਾਂਦਾ, ਪਰ ਬਿਆਨਬਾਜ਼ੀਆਂ ਦਾ ਦੌਰ ਲਗਾਤਾਰ ravneetbittu ਵੱਲੋਂ ਜਾਰੀ ਹੈ। ਇੱਥੇ ਥੋੜ੍ਹਾ ਜਿਹਾ ਜ਼ਿਕਰ ਬਰਿੰਦਰ ਸਿੰਘ ਢਿੱਲੋਂ ਹੋਣਾ ਦਾ ਵੀ ਕਰਾਂਗੇ। congress ਦੇ ਲੀਡਰ ਨੇ, ਆਗੂ ਨੇ, ਨੌਜਵਾਨ ਨੇ, ਉਹਨਾਂ ਨੇ ਕਿਹਾ, ਉਹ ਕਹਿੰਦੇ ਇੱਕ kanganaranaut ਸੀ, ਹੁਣ ਦੋ kanganaranaut ਨੇ ਜਿਹੜੇ ਭਾਜਪਾ 'ਚ ਹੋ ਗਏ ਨੇ। ਉਹ ਕਹਿੰਦੇ ਰਵਨੀਤ ਸਿੰਘ ਬਿੱਟੂ ਵੀ kanganaranaut ਦੀ ਤਰਜ਼ ਦੇ ਉੱਪਰ ਚੱਲਦੇ ਨੇ, ਜਿਹੜੀਆਂ ਬਿਆਨਬਾਜ਼ੀਆਂ ਚਾਹੇ ਉਹ ਕਿਸਾਨੀ ਨੂੰ ਲੈ ਕੇ ਜਾਂ ਹੋਰ ਪੰਜਾਬ ਦੇ ਜਿਹੜੀ ਸਿੱਖ ਕਮਿਊਨਿਟੀ ਹੈ ਜਾਂ ਉਹਨੂੰ ਲੈ ਕੇ ਜਿਹੜੇ ਇੱਕ ਵਿਵਾਦਤ ਟਿੱਪਣੀਆਂ ਨੇ, ਉਹ ਅਕਸਰ ravneetbittu ਕਰਦੇ ਰਹਿੰਦੇ ਨੇ। ਚਰਚਾ ਦੇ ਵਿੱਚ ਉਦੋਂ ਵੀ ਰਹੇ ਜਦੋਂ rahulgandhi America ਦੌਰੇ ਤੇ ਜਾਂਦੇ ਨੇ, ਉੱਥੇ ਬਿਆਨ ਦਿੱਤਾ ਜਾਂਦਾ ਹੈ ਮਾਈਨੋਰਿਟੀਜ਼ ਨੂੰ ਲੈ ਕੇ, ਖਾਸ ਤੌਰ ਤੇ ਸਿੱਖ ਕਮਿਊਨਿਟੀ ਨੂੰ ਲੈ ਕੇ ਬੜਾ ਵਿਵਾਦ ਛਿੜ ਜਾਂਦਾ। ਤੇ ਉਸ ਤੋਂ ਬਾਅਦ ਹੁਣ Sunil Jakhar ਸਾਹਿਬ ਉਹਨਾਂ ਦੀ ਨਾਰਾਜ਼ਗੀ ਨੂੰ ਲੈ ਕੇ ਵੀ ਚਰਚਾ ਚੱਲ ਰਹੀ ਸੀ, ਪਰ ਗਰੇਵਾਲ ਸਾਹਿਬ ਨੇ ਇਹ ਕਲੀਅਰ ਕਰ ਦਿੱਤਾ ਵੀ Jakhar ਸਾਹਿਬ ਹੀ ਭਾਜਪਾ ਦੇ ਪ੍ਰਧਾਨ ਨੇ, ਖੁਸ਼ ਨੇ, ਉਹੀ ਪ੍ਰਧਾਨ ਰਹਿਣਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਦਾ ਕੀ ਰੋਲ ਹੋਊਗਾ, ਕਿਉਂਕਿ ਪੰਚਾਇਤੀ ਚੋਣਾਂ ਦਾ ਜਿਹੜਾ ਆਗਾਜ਼ ਹੈ ਉਹ ਵੀ ਪੰਜਾਬ ਦੇ ਵਿੱਚ ਹੋ ਗਿਆ, ਜਿਮਨੀ ਚੋਣ ਹੋਣੀ ਹੈ, ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਈ ਦੇ ਵਿੱਚ ਨੇ। ਹਾਲਾਂਕਿ ਲੋਕ ਸਭਾ ਚੋਣਾਂ ਦੇ ਵਿੱਚ ਕੋਈ ਸੀਟ ਭਾਜਪਾ ਨੂੰ ਪੰਜਾਬ ਦੇ ਵਿੱਚ ਨਹੀਂ ਮਿਲ ਸਕੀ, ਪਰ ਵੋਟ ਸ਼ੇਅਰ ਜ਼ਰੂਰ ਭਾਜਪਾ ਦਾ ਵਧਿਆ। ਸੋ ਇਸ ਪੂਰੇ ਮਾਮਲੇ ਤੇ ਤੁਹਾਡੀ ਕੀ ਰਾਏ ਹੈ? ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ।